ਲਓ ਜੀ, 12 ਵੱਜ ਚੱਲੇ ਨੇ ਤੇ ਆਪਣਾ ਬਲੌਗ ਦੇਖਦੇ ਪਏ ਆ ਤੇ ਨਾਲ ਰੋਟੀ ਪਾਣੀ ਖਾ ਕੇ ਹੋ ਗਏ ਆ ਸਾਰੇ ਜਣੇ ਫ੍ਰੀ। ਤੇ ਚਲੋ ਜੀ, ਬਲੌਗ ਕਰੋ ਸ਼ੁਰੂ ਫਿਰ, ਆਪਾਂ ਲੇਟ ਬਹੁਤ ਹੋ ਗਏ ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HP Nandra vlogs.
ਮੈਂ ਕਿਹਾ ਵੀ ਰੋਜ਼ ਰੋਟੀ ਖਾ ਕੇ ਖਾਣ ਲੱਗੇ ਸ਼ੁਰੂ ਕਰੀਦਾ, ਅੱਜ ਰੋਟੀ ਖਾ ਕੇ ਸ਼ੁਰੂ ਕਰਦੇ ਆ ਵੀ ਲੇਟ ਤਾਂ ਹੋਏ ਹੀ ਅੱਜ। ਚਲੋ ਠੀਕ ਹੈ ਜੀ। ਤੇ ਹਰਮਨ ਓਏ, ਟੋਕਰੀ ਤੂੰ ਰੱਖ ਕੇ ਆ, ਠੀਕ ਆ? ਤੇ ਆਪਾਂ ਦੁਪਹਿਰੋਂ ਬਾਅਦ ਚੱਲੀਏ ਫਿਰ ਅੱਜ। ਹੋਰ ਅਸੀਂ ਜਾਣਾ ਜਲੰਧਰ ਅੱਜ ਹੀ, ਕੰਮ ਇੱਕ। ਤੇ ਉਹ ਨਵਦੀਪ ਦੇ ਜਾ ਕੇ ਆਉਣਾ, ਅੰਮ੍ਰਿਤਪਾਲ ਕੇ। ਤੇ ਤੂੰ ਟੋਕਰੀ ਰੱਖਿਆ ਸੀ ਤੇ ਮੈਂ ਜਾਣਾ ਦੁਕਾਨੇ ਫੇਰ, ਹੈਂ? Okay okay. ਲਓ ਜੀ, ਆਪਾਂ ਚੱਲਦੇ ਆਂ ਜੀ। ਇੱਧਰ ਬਹਿ ਕੇ ਤੁਸੀਂ ਦੇਖੋ ਬਲੌਗ, ਉਹ ਦੇਖੋ ਬਲੌਗ ਲਾ ਕੇ ਵੀ ਉਹ ਆਪਣਾ ਫੋਨ ਦੇਖਣ ਡਈ ਆ। ਚਲੋ ਠੀਕ, ਚੱਲਾਂ ਮੈਂ ਜੀ। ਲਓ ਜੀ, 1 ਵੱਜ ਗਿਆ ਆ, ਆਪਾਂ ਆਏ ਸੀ ਘਰੇ ਤੇ ਇੱਧਰ ਸਬਜ਼ੀ।
ਬੈਂਗਣੀ।
ਬੈਂਗਣੀ।
ਅੱਛਾ, ਬੈਂਗਣੀ 40 ਰੁਪਏ ਦਿੱਤੀ ਹੈ।
ਹਾਂ, ਬੈਂਗਣੀ, ਟਮਾਟਰ। ਬਾਕੀ ਹਿਸਾਬ ਲਾ ਲਾ ਕਿੰਨਾ, 150 ਦੇ ਉਹ ਹੋ ਗਏ, 230 ਦਾ ਉਹ ਆ, 40 ਦੇ ਉਹ, 190, 190 ਤੇ 50 ਰੁਪਏ ਦੇ ਟਮਾਟਰ।
100 ਰੁਪਏ ਕਿਲੋ?
100 ਰੁਪਏ ਕਿਲੋ ਟਮਾਟਰ।
ਯਾਰ, ਉਹ ਜਿਹਦੇ ਕੋਲ ਤੁਸੀਂ ਲੈ ਕੇ ਆਏ, ਉਹਨੇ ਤੁਹਾਨੂੰ ਉਦਾਂ ਹੀ ਮਹਿੰਗੇ ਦੇਣੇ ਸੀਗੇ।
ਹੁਣ ਉਹ ਹੈ ਨਹੀਂ ਸੀ ਉਹਦੇ ਕੋਲ, ਮੈਂ ਕੀ ਕਰਦਾ?
ਉਹਦੇ ਕੋਲ ਟਮਾਟਰ ਵੀ ਨਹੀਂ ਸੀਗੇ
ਉਹ ਯਾਰ, ਹੁਣ ਮੈਂ ਇੱਕ ਦੇ ਚਲਾ ਗਿਆ, ਪਹਿਲਾਂ ਗਾਂਹ ਗਿਆ, ਫਿਰ ਬੈਕ ਆਂਦਾ। ਹੁਣ ਇੱਕੋ ਕੋਲ ਲੈ ਲਿਆ ਮੈਂ ਸਮਾਨ। ਤੁਹਾਨੂੰ ਪਤਾ ਮੇਰੀ ਆਦਤ ਆ ਯਾਰ, ਮੈਂ ਜੇ ਮੈਨੂੰ ਭੇਜਣਾ ਹੁੰਦਾ ਤਾਂ ਮੇਰੇ ਤੋਂ ਇੱਦਾਂ ਹੀ ਹੁੰਦਾ ਹੁੰਦਾ ਕੰਮ, ਜਾਂ ਨਾਲ ਚੱਲਿਆ ਕਰੋ ਮੇਰੇ ਫਿਰ ਲੈਣ ਸਮਾਨ।
ਮੈਨੂੰ ਕੀ ਪਤਾ ਹੈ।
ਹਾਂ, ਲਓ ਜੀ, 1 ਵੱਜ ਗਿਆ, ਸਮਾਨ ਤੁਹਾਨੂੰ ਲਿਆਤਾ, ਤੁਸੀਂ ਬਣਾਓ, ਤਿਆਰ ਕਰੋ, ਫਿਰ ਆਪਾਂ ਚੱਲਦੇ ਜਲੰਧਰ।
ਲਓ ਜੀ, ਇੱਧਰ ਵੱਜ ਗਏ ਆ 1:30 ਤੇ ਆਂਟੀ ਕਰਦੇ ਪਏ ਆ ਸਫਾਈ। ਇੱਧਰ ਲਾਉਂਦੇ ਪਏ ਆਂਟੀ ਪੋਚਾ ਪੌੜੀ 'ਚ। ਇੱਧਰ ਸਾਰੇ ਬੈਠੇ। ਹਾਂਜੀ ਬੱਲੂ, ਬੈਠੇ ਹੋ? ਚਲੋ ਜੀ, ਮੈਂ ਬਣਾ ਲਵਾਂ ਸਬਜ਼ੀ। ਅੱਜ ਆ ਗਏ ਅਸੀਂ ਲੇਟ, ਬਹੁਤ ਜ਼ਿਆਦਾ ਲੇਟ ਹੋ ਗਏ ਹਾਂ। ਅੱਗੇ ਤਾਂ ਅਸੀਂ ਇਸ ਵੇਲੇ ਮੈਂ ਬਣਾਉਣ ਲੱਗੀ ਹਾਂ ਬੈਂਗਣੀ ਭਰ ਕੇ ਮਸਾਲੇ ਵਾਲੀ। ਇੱਧਰ ਮਸਾਲਾ ਵੀ ਗ੍ਰਾਈਂਡ ਕਰ ਲਿਆ ਆ, ਤੁਹਾਨੂੰ ਦੱਸਦੇ ਆ ਮੈਂ ਮਸਾਲੇ ਵਾਲੀ ਬੈਂਗਣੀ ਕਿੱਦਾਂ ਬਣਾਉਂਗੀ। ਚਲੋ ਮਿਲਦੇ ਆ ਫਿਰ, ਬਣਾਉਂਦੇ ਆ, ਆਂਟੀ ਵੀ ਲਾ ਲਵੇ ਪੋਚਾ, ਫਿਰ ਚਾਹ ਬਣਾ ਕੇ ਦਿੰਨੀ ਆ ਆਂਟੀ ਨੂੰ, ਹਨਾ ਆਂਟੀ? ਹਾਂਜੀ ਭੈਣ ਜੀ, ਕੀ ਹੋਇਆ? ਹਾਂਜੀ, ਕੀ ਹੋਇਆ? ਬਣਾਈਏ ਫਿਰ?
ਅਸੀਂ ਮੂਵੀ ਦੇਖਣੀ ਆ।
ਦੇਖ ਲਈਓ। ਕੰਮ ਵੀ ਆਪਣਾ ਸਕੂਲ ਦਾ ਕਰ ਲੈਣਾ ਜਿਹੜਾ ਰਹਿੰਦਾ ਆ। ਚਲੋ ਮਿਲਦੇ ਆ ਫਿਰ, ਹੈਂ।
ਲਓ ਜੀ, ਇੱਧਰ 1:30 ਵੱਜ ਗਿਆ ਆ ਤੇ ਇੱਧਰ ਤਿਆਰੀ ਹੋ ਰਹੀ ਆ ਲੰਚ ਦੀ। ਅੱਜ ਕੀ ਬਣ ਰਿਹਾ ਮਾਸੀ ਜੀ?
ਅੱਜ ਬਣਾਉਣੇ ਮਸਾਲੇ ਵਾਲੇ ਭਰ ਕੇ ਬੈਂਗਣ।
ਭਰ ਕੇ ਬੈਂਗਣ ਬਣ ਰਹੇ ਆ ਅੱਜ।
ਏਦਾਂ ਲੂਣ ਮਿਰਚ ਪਾ ਲਿਆ, ਵਿੱਚੋਂ ਫਿੱਕੇ ਰਹਿ ਜਾਂਦੇ ਨਹੀਂ ਤਾਂ।
ਠੀਕ ਆ।
ਏਦਾਂ ਪਿਆਜ਼ ਪਾ ਲਾਂਗੇ ਨਾ ਕੱਟ ਕੇ ਵਿੱਚ।
ਪਿਆਜ਼ਾਂ 'ਚ ਵੀ ਭਰਨਾ ਮਸਾਲਾ?
ਨਹੀਂ, ਪਿਆਜ਼ਾਂ 'ਚ ਨਹੀਂ ਭਰਨਾ।
ਠੀਕ ਆ।
ਆਹੋ।
ਤੇ ਇੱਧਰ ਮਸਾਲਾ
ਓਕੇ।
ਹੈਨਾ ਤੇ
ਏਦਾਂ ਪਾ ਲੈਣਾ, ਵਿੱਚ ਸਿੱਟ ਲੈਣਾ ਇੱਕ ਟਮਾਟਰ ਕੱਟ ਕੇ ਲੰਬਾ ਲੰਬਾ।
ਅੱਛਾ।
ਉਹ ਵਾਲਾ।
ਠੀਕ ਆ।
ਓਕੇ ਬੇਟਾ।
ਲੋ, ਪੱਲੂ ਵੀ ਆ ਗਿਆ। ਠੀਕ ਹੈ, ਮਿਲਦੇ ਆ ਫਿਰ ਬਣਾ ਕੇ, ਹੈਨਾ। ਚਲੋ ਠੀਕ। ਲਓ ਜੀ, ਇੱਧਰ ਮਸਾਲਾ ਭੁੱਜ ਗਿਆ ਹੈ ਨਾ ਮਾਸੀ? ਮਹਿਕ ਬਹੁਤ ਵਧੀਆ ਆ ਰਹੀ ਹੈ ਇਹਦੀ ਮਸਾਲੇ ਦੀ। ਹਜੇ ਹਲਦੀ ਪੱਕਣੀ ਆ। ਤੇ ਮਾਸੀ ਜੀ ਨੇ ਇੱਧਰ ਆਟਾ ਗੁੰਨ ਲਿਆ ਨਾਲ ਹੀ।
ਬਸ ਸਬਜ਼ੀ ਬਣ ਜਾਣੀ ਆ, ਆਟਾ ਗੁੱਝ ਗਿਆ ਆ।
ਆਹ ਦੇਖੋ ਬੈਂਗਣ ਆ ਇੱਦਾਂ ਹੀ ਪਾਉਣੇ ਵਿੱਚ, ਹਨਾ?
ਹਾਂ।
ਸਾਬਤ ਹੀ। ਦੇਖੋ ਇੱਧਰ ਕਿੰਨਾ ਵਧੀਆ ਲੱਗਦਾ ਪਿਆ ਮਸਾਲਾ।
ਵਿੱਚ ਬਸ ਛੱਡ ਦੇਣੇ ਆ। ਚਲੋ ਜੀ, ਵਿੱਚ ਪਾ ਲੈਣਾ ਥੋੜਾ ਜਿਹਾ ਪਾਣੀ।
ਠੀਕ ਆ।
ਮਾੜਾ ਜਿਹਾ ਮਸਾਲੇ 'ਚ ਭੁੰਨ ਲੈਂਦੇ ਆ। ਵਿੱਚ ਪਾਉਣਾ ਥੋੜਾ ਜਿਹਾ ਪਾਣੀ।
ਕਿੰਨੇ ਵਧੀਆ ਲੱਗਦੇ ਪਏ।
ਹੈਂ?
ਕਿੰਨੇ ਵਧੀਆ ਲੱਗਦੇ ਪਏ।
ਹੋਰ ਕੀ, ਦੇਖੋ ਪਾਣੀ ਸੁੱਕ ਜਾਣਾ ਆ ਬਿਲਕੁਲ, ਹਨਾ?
ਮਸਾਲਿਆਂ ਦੇ ਵਿੱਚ, ਬੈਂਗਣਾਂ ਦੇ ਵਿੱਚ ਵੀ ਮਸਾਲਾ
ਵਿੱਚ ਇਹਦੇ ਮੈਂ ਲੂਣ ਮਿਰਚ ਪਾਇਆ ਆ।
ਪਾਇਆ ਆ।
ਤੇ ਫਿੱਕੇ ਨਹੀਂ ਰਹਿੰਦੇ।
ਫਿੱਕੇ ਨਹੀਂ ਰਹਿੰਦੇ, ਵਿੱਚੋਂ ਵੀ ਐਨ ਵਧੀਆ ਲੱਗਦੇ ਮਸਾਲੇਦਾਰ
ਤੇ ਆਹ ਟਮਾਟਰ ਆ ਨਾ ਜਿਹੜਾ ਪਾਇਆ, ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਟਮਾਟਰ ਜਿਹੜਾ ਪਿਆਜ਼ ਸੁੱਟਿਆ ਵਿੱਚ।
ਹਾਂ।
ਲੰਬਾ ਉਹ ਇੱਕ ਪਿਆਜ਼ ਨੂੰ ਨਾ
ਸਾਬਤਾ ਪਿਆਜ਼ ਸੁੱਟਿਆ ਵਿੱਚ ਦੋ ਤਿੰਨ।
ਵਿੱਚੋਂ ਹਾਫ ਕਰਕੇ, ਚੀਰਾ, ਹਾਫ ਨਹੀਂ ਕੀਤਾ, ਚੀਰਾ ਦੇ ਲਿਆ ਵਿੱਚ।
ਚੀਰਾ ਦੇ ਕੇ, ਹਾਂ, ਕਿ ਵਿੱਚ ਮਸਾਲਾ ਰਚ ਜਾਵੇ। ਪਿਆਜ਼।
ਪਿਆਜ਼ ਬਹੁਤ ਸਵਾਦ ਲੱਗਦਾ ਆ।
ਪਿਆਜ਼ ਛਿੱਲਾਂ ਮੈਂ ਲਿਆਓ। ਲਓ, ਇੱਧਰ ਮਾਸੀ ਨੇ ਆਟਾ ਵੀ ਗੁੰਨ ਦਿੱਤਾ ਤੇ ਤਿਆਰੀ ਆ ਹੁਣ, ਠੀਕ ਆ, ਸ਼ੁਰੂ ਹੋ ਜਾਣਾ।
ਹੋਰ। ਛਿੱਲ ਦੇਣਾ ਆ, ਹੋਰ ਸੁੱਟ ਦੇਣਾ ਨਾਲ ਹੀ। ਬਹੁਤ ਵਧੀਆ ਲੱਗਦੇ ਆ ਪਿਆਜ਼। ਪੱਲੂ ਨੇ ਪਤਾ ਨਹੀਂ ਖਾਣਾ ਆ ਕਿ ਨਹੀਂ ਖਾਣਾ ਹੈਗਾ। ਪੱਲੂ ਖਾਂਦੀ ਦੂਜੇ ਲੂਣ ਮਿਰਚ ਜਿਹੜਾ ਉਹ ਭਰ ਕੇ ਨਹੀਂ ਬਣਾਈਦਾ ਆਪਾਂ।
ਆਲੂ ਪਾ ਕੇ, ਮਸਾਲਾ ਪਾ ਕੇ, ਹਨਾ?
ਹਾਂ।
ਦੂਜਾ ਨਮਕ ਮਿਰਚ ਮਸਾਲਾ ਭਰ ਕੇ ਜਿਹੜਾ ਬਣਾਈਦਾ ਹੈ।
ਪਾ ਕੇ ਬਣਾਈਦਾ, ਉਹ ਇਹ ਖਾਂਦੀ ਆ। ਸਾਨੂੰ ਬਹੁਤ ਦੇਰ ਹੋ ਗਈ, ਅਸੀਂ ਕਦੀ ਖਾਧੇ ਨਹੀਂ ਇਹ।
ਹਾਂ।
ਤੇ ਚੱਲ ਅੱਜ ਇਹ ਬਣਾਉਂਦੇ ਆ।
ਇੱਕ ਦੋ ਕੁ ਵਾਰੀ ਬਣਾਏ ਮੇਰੀ ਆਈ ਤੇ, ਹਨਾ, ਉਹੀ ਵਾਲੇ ਬਣਾਏ।
ਉਹੀ ਬਣਾਏ ਆ, ਨਹੀਂ ਬਣਾਏ।
ਹਾਂ, ਨਹੀਂ ਬਣਾਏ।
ਮੈਂ ਹੁਣ ਇਹ ਵੀ ਅਲੱਗ ਜਿਹਾ ਬਣਾ ਲੈਂਦੀ ਆ ਹਰ ਵਾਰੀ।
ਠੀਕ ਹੈ। ਇੱਧਰ ਸਾਡੀ ਚਾਹ ਪਈ ਆ। ਚਲੋ ਮਾਸੀ ਜੀ, ਪੀ ਲਈਏ ਚਾਹ, ਠੰਡੀ ਹੋ ਜਾਣੀ ਫਿਰ, ਹਨਾ?
ਆ ਗਈ, ਆ ਗਈ।
ਚਲੋ ਚਾਹ ਪੀਨੇ ਆ ਬਸ ਆ ਕਰਕੇ, ਠੀਕ ਆ।
ਹਾਂ, ਟਮਾਟਰ ਹੀ ਬੜੇ ਮਹਿੰਗੇ ਕਰਤੇ।
ਟਮਾਟਰ।
120 ਰੁਪਏ ਕਿਲੋ।
120 ਰੁਪਏ ਕਿਲੋ ਟਮਾਟਰ।
ਟਮਾਟਰ ਹੋ ਗਏ ਆ। 40 ਰੁਪਏ ਕਰਤੇ ਇਹਨਾਂ ਨੇ ਆਲੂ।
ਆਲੂ ਤਾਂ ਫੇਰ ਵੀ ਠੀਕ ਆ, 40।
40, 40 ਠੀਕ ਆ?
ਨਹੀਂ, ਮਤਲਬ ਟਮਾਟਰਾਂ ਦੇ ਮੁਕਾਬਲੇ 120 ਟਮਾਟਰ।
ਆ ਤੇ ਯਾਰ 250 ਕਿਤੇ ਲੈ ਕੇ ਆਈ।
ਪਿਆਜ਼ ਵੀ ਮਹਿੰਗੇ ਆ ਹਨਾ?
ਇਹ ਆ ਜੋ 60 70 ਵੀ ਹੈਗੇ।
ਪਿਆਜ਼ ਵੀ ਨਹੀਂ ਘੱਟ ਹੋ ਰਹੇ ਲੋ।
ਕੀ ਕੋਈ ਖਾਊਗਾ?
ਸਹੀ ਗੱਲ ਆ।
ਸਮਝ ਨਹੀਂ ਲੱਗਦੀ ਆ।
ਪਰ ਟਮਾਟਰਾਂ ਵਾਲੀ ਤਾਂ ਬਹੁਤ ਜ਼ਿਆਦਾ ਹੱਦ, 120 ਰੁਪਏ ਕਿਲੋ।
ਹੋਰ।
ਹਨਾ ਮਾਸੀ? ਆਹ ਬੈਂਗਣ ਦੀ ਡੰਡੀ
ਬਾਹਰ ਆ ਗਈ। ਕੋਈ ਨਹੀਂ, ਮੈਂ ਇੱਥੋਂ ਸਾਰੀ ਸੈਲਫ ਸੁਲਫ ਸਾਫ਼ ਕਰ ਹੁਣ ਬਸ ਆ ਟੋਕਰੀ ਉਹ ਬਸ ਕੋਈ ਨਹੀਂ।
ਇਹਨੂੰ ਵਿੱਚ ਕਰ। ਹੋਰ ਫੇਰ ਆਪਾਂ ਚਾਹ ਪੀਏ। ਮੈਂ ਸੈਲਫ ਸਾਫ਼ ਕਰਦੀ ਆ, ਤੁਸੀਂ ਜਾਓ ਅੰਦਰ ਚਾਹ ਲੈ ਕੇ। ਠੀਕ ਆ, ਚਲੋ ਠੀਕ ਆ, ਮਿਲਦੇ ਆ ਫਿਰ, ਚਾਹ ਪੀਨੇ ਆ ਨਾਲੇ। ਠੀਕ ਆ, ਓਕੇ।
ਲਓ ਜੀ, ਇੱਧਰ ਬੈਠੀ ਆ ਇਹ ਆਪਣਾ ਖਲਾਰਾ ਪਾ ਕੇ। ਟਾਈਮ ਹੋ ਗਿਆ ਆ 2:15।
2, 2:15।
ਹਾਂਜੀ, ਆ ਗਏ ਤੁਸੀਂ?
ਹੋਰ ਆ ਗਏ ਜੀ। ਮੈਂ ਕਿਹਾ ਰੋਟੀ ਪਾਣੀ ਖਾ ਕੇ ਜਿਹੜਾ ਜਲੰਧਰ ਜਲੰਧਰ ਜਾਣਾ, ਜਿਹੜਾ ਕੰਮ ਕਰਨ ਵਾਲਾ ਕਰੇਗੀ ਫਿਰ।
ਬਸ ਸਬਜ਼ੀ ਬਣ ਚੱਲੀ ਆ, ਫੁਲਕੇ ਲਾਣੇ। ਉੱਥੇ ਤਾਂ ਬੋਲਦੇ ਅੱਧਾ ਘੰਟਾ ਮਸੀ ਲੱਗਣਾ ਆ ਆਪਣਾ, ਹਨਾ?
ਆਹ ਅੱਧਾ ਪੌਣਾ ਘੰਟਾ ਲੱਗਣਾ ਵਧੀਆ, ਇੰਨਾ ਕੁ ਟਾਈਮ ਲੱਗਣਾ ਉੱਥੇ।
ਹੋਰ ਕੀ, ਪਾਣੀ ਪੂਣੀ?
ਪਾਣੀ ਨਹੀਂ ਯਾਰ, ਰੋਟੀ ਖਾਣ ਲੱਗੇ ਪੀਂਦੇ ਆ।
ਇੱਧਰ ਬੈਠੀ ਆ ਮੈਡਮ। ਚਲੋ।
ਇੱਧਰ ਪੇਂਟਿੰਗ ਹੋ ਰਹੀ ਹੈ।
ਹੈਂ?
ਇੱਧਰ ਪੇਂਟਿੰਗ ਹੋ ਰਹੀ ਹੈ। ਕਿੱਡੀ ਪੇਂਟਿੰਗ ਇਦਾਂ ਕਰਦੀ ਜਿੱਦਾਂ ਪਤਾ ਨਹੀਂ ਕਿੱਡੀ ਤਗੜੀ ਪੇਂਟਰ ਆ ਇਹ।
ਹੋਰ ਕੀ। ਲਓ ਜੀ, ਇੱਧਰ ਬਣਦੀ ਪਈ ਆ ਸਾਡੀ ਸਬਜ਼ੀ ਤੇ ਇੱਧਰ ਦਹੀਂ ਚ ਲੱਗੇ ਆ ਭੱਲੇ ਪਾਣ। ਚਲੋ ਜੀ, ਬਣਾ ਲਈਏ ਰੋਟੀ ਰੋਟੀ, ਫਿਰ ਮਿਲਦੇ ਆ। ਹੈਂ?
ਹੂੰ।
ਰੋਟੀ ਰੋਟੀ ਫਿਰ ਬਣਾ ਕੇ ਫਿਰ ਮਿਲਦੇ ਆ, ਹਨਾ?
ਹੋਰ ਹੋਰ ਬਣਾਓ, ਫਿਰ ਰੋਟੀ ਖਾਂਦੇ ਆ। ਹਾਂਜੀ, ਲਓ ਜੀ, 2:30 ਵੱਜ ਗਏ ਆ ਤੇ ਇੱਧਰ ਹੋ ਰਹੀ ਹੈ ਤਿਆਰੀਆਂ। ਹਾਂਜੀ, ਕਰ ਲਿਆ ਪ੍ਰੈਸ ਪ੍ਰੂਸ?
ਬਸ ਹੋਰ ਕੀ।
ਚਲੋ ਠੀਕ ਹੈ ਜੀ।
ਹਾਂਜੀ।
ਤੇ ਇੱਧਰ ਹੋ ਰਹੀ ਹੈ ਜੀ ਦੁਪਹਿਰ ਦੀ ਰੋਟੀ। ਚਲੋ ਰੋਟੀ ਪਾਣੀ ਖਾ ਕੇ ਫਿਰ ਜਾਂਦੇ ਆ ਜਲੰਧਰ ਨੂੰ। ਬਾਗੀਆਂ।
ਨਾ ਬਸ ਦੋ।
ਚਲੋ ਠੀਕ।
ਨਹੀਂ ਕਹਿੰਦੀ ਚੁੰਨੀ ਲੱਭਣ ਨੂੰ, ਤੂੰ ਆਪ ਉੱਠ ਕੇ ਲੱਭ ਲੈ।
ਕਿੱਦਾਂ?
ਪੱਲੂ ਆ।
ਨਹੀਂ, ਅਸੀਂ ਦੋਨਾਂ ਨੇ ਡਰਾਇੰਗ ਕਰਨੀ ਹੈ ਨਾ।
ਹਾਂ,
ਮੈਨੂੰ ਕਹਿੰਦਾ ਰੋਟੀ ਪਾਣੀ ਦਾ ਕਰੋ ਡਰਾਇੰਗ।
ਕੀ ਕਹਿੰਦੀ ਆ?
ਉਹ ਪੱਲੂ ਰੂਬਲ ਨੂੰ ਕਿਹਾ, ਮੈਂ ਕਿਹਾ ਮੈਂ ਚੁੰਨੀ ਲਿਆ ਕੱਢ ਕੇ ਜਾਂ ਅਲਮਾਰੀ ਤੋਂ। ਉਹ ਪੱਲੂ ਉਧਰ ਦੇਖਣ ਲੱਗ ਪਈ ਵੀ ਆਈ ਨਹੀਂ ਲੈ ਕੇ।
ਅੱਛਾ ਅੱਛਾ ਅੱਛਾ।
ਮੈਂ ਕਿਹਾ ਤੂੰ ਏਦਾਂ ਨਾ ਦੇਖ, ਮੈਂ ਹੀ ਕਿਹਾ ਸੀ ਕੰਮ।
ਆ
ਹਾਂ, ਦੇਖੀ ਜਾਵੇ ਤੇ ਚਸ਼ਮਾ ਲਾਓ ਕਾਲਾ ਦੇਖਦੀ ਆ।
ਇਹ ਕੀ ਹੋਇਆ ਤੈਨੂੰ?
ਮੈਂ ਕਿਹਾ ਸੀ ਸਿਰ ਬਹਾਲਾ।
ਮਿਲੀ ਨਹੀਂ ਡਰਾਇੰਗ? ਕੱਢੀ ਨਹੀਂ ਡਰਾਇੰਗ ਬੁੱਕ ਹੁਣ? ਕਿੱਥੇ ਆ? ਮਿਲਾ ਤਾਂ ਉੱਥੇ ਪਈ ਆ ਹਨਾ?
ਚਲੋ ਕਰੋ ਤੁਸੀਂ ਡਰਾਇੰਗ ਬਹਿ ਕੇ ਤੇ ਆਪਾਂ ਫਿਰ ਰੋਟੀ ਪਾਣੀ ਖਾ ਕੇ।
ਨਹੀਂ, ਡਰਾਇੰਗ ਨਹੀਂ, ਰੋਟੀ ਰੋਟੀ ਦਾ ਕਰੋ ਆ
ਆ ਪਈ ਆ।
ਆ ਕਰ ਲਾ।
ਜਾਵੇ ਤੂੰ ਹਰਮਨ ਖਾਲੀ।
ਹਰਮਨ ਵਾ ਆਉਣ ਲੱਗਾ, ਮਾੜਾ ਜਿਹਾ ਗਿਆ ਦਹੀਂ ਲੈਣ, ਆਂਦਾ ਤਾਂ ਫਿਰ ਖਾ ਪੀ ਕੇ ਤੇ ਫਿਰ ਆਪਾਂ ਤਿਆਰ ਹੋ ਕੇ ਨਿਕਲਦੇ ਹੈਂ।
ਹੋਰ ਕੀ।
ਓਕੇ ਓਕੇ। ਹਾਂਜੀ, ਲਓ ਜੀ, ਇੱਧਰ ਸੁਣਦੇ ਪਏ ਆਪਾਂ ਗਾਣੇ ਤੇ ਨਾਲ ਨਾਲ ਦਹੀਂ ਭੱਲੇ। ਓਕੇ, ਮੇਰੀ ਲਿਮਕਾ ਆ ਗਈ ਨਾਲ। ਸੁੱਕੀ ਸਬਜ਼ੀ ਦੇ ਨਾਲ ਫਿਰ ਮੈਨੂੰ ਨਾ ਕੋਈ ਦਾਲ ਵਗੈਰਾ ਜਾਂ ਕੋਈ ਚਾਹੀਦਾ ਹੁੰਦਾ ਹੈ ਨਾ। ਚਲੋ ਠੀਕ ਆ ਜੀ।
ਲਓ ਜੀ, ਬੈਂਗਨ ਭਰਮਾ, ਭਰਮਾ ਬੈਂਗਨ।
ਹੈ?
ਭਰਮਾ ਬੈਂਗਨ।
ਇਹ ਮਸਾਲੇ ਵਾਲੇ ਆ।
ਹਾਂ, ਮਸਾਲੇ ਵਾਲੇ ਭਰਮਾ ਬੈਂਗਨ ਹੀ ਕਹਿੰਦੇ ਇਹਨੂੰ। ਚਲੋ ਠੀਕ ਆ ਜੀ, ਮਿਲਦੇ ਹਾਂ। ਰੋਟੀ ਪਾਣੀ ਖਾ ਕੇ, ਛਕ ਕੇ ਤੇ ਫਿਰ ਜਾਣਾ ਆਪਾਂ ਜਲੰਧਰ। ਜਲੰਧਰੋਂ ਆ ਕੇ ਵਾਪਸੀ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਅੱਜ ਦਾ ਹੈਗਾ ਹੋਰ। ਹਾਂਜੀ, ਕਿੱਦਾਂ ਹੋ ਗਏ ਤਿਆਰ ਜੀ? ਆ ਲਾਈਟ ਬੰਦ ਕਰ ਬਾਈ। 3:15 ਹੋ ਗਏ ਤੇ ਹਾਂਜੀ ਮਾਤਾ ਜੀ ਚੱਲੇ ਹੈਂ। ਮੇਰੀ ਗੱਲ ਸੁਣੋ ਦੋਨੋਂ ਜਣੀਆਂ, ਲੜਨਾ ਨਹੀਂ, ਨਹੀਂ ਤਾਂ ਦੋਨਾਂ ਦੇ ਲੱਗਣੀਆਂ, ਮੈਂ ਦੱਸ ਦਿੰਦਾ ਤੁਹਾਨੂੰ ਪਹਿਲਾਂ ਆ ਕੇ, ਠੀਕ ਆ? ਕਿਉਂ ਜੀ, ਸਾਨੂੰ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਵੀ ਉਹ ਕੌਣ ਬੈਂਸਿਆ, ਕਿਹਦੀ ਗਲਤੀ, ਇਹ ਨਹੀਂ ਦੇਖਣਾ ਅਸੀਂ ਆ ਕੇ। ਹਾਂ ਚਲੋ, ਚੱਲ ਆ ਚੱਲੀਏ ਮਾਂ, ਆਏ ਫੇਰ ਅਸੀਂ ਹੈਂ। ਚਲੋ ਠੀਕ ਹੈ ਜੀ, ਦੇਖੋ ਦੇਖੋ। ਲਓ ਜੀ, ਆਪਾਂ ਚੱਲੇ ਆਂ ਜਲੰਧਰ। ਆ ਗਏ ਜੀ, ਚੱਲੀਏ ਫੇ। ਚਲੋ ਆਪਾਂ ਆਏ ਜਲੰਧਰ ਤੇ ਹੁਣ ਇਧਰੋਂ ਲੱਗੇ ਆਂ ਸਬਜ਼ੀ ਭਾਜੀ ਲੈਣ। ਲੈ ਲਾ ਜਿੰਨੀਆਂ ਲੈਣੀਆਂ, ਜੋ ਲੈਣਾ ਲੈ ਲਾ। ਚਲੋ ਜੀ, ਮੈਂ ਕਿਹਾ ਜਲੰਧਰ ਆਏ ਸੀ ਤੇ ਹੁਣ ਲੈ ਕੇ ਚੱਲਦੇ ਆ ਕੁਛ ਨਾ ਕੁਛ। ਦੇਖਦੇ ਆ ਕੀ ਲੈਂਦੇ ਆ। ਮੂਲੀਆਂ। ਲਓ ਜੀ, ਆਪਾਂ ਆ ਗਏ ਘਰ। ਹਾਂਜੀ, ਥੱਕ ਗਏ ਯਾਰ? ਹਾਂ, ਸਕੂਟਰੀ ਦੀ ਥਕਾਵਟ ਤਾਂ ਹੋ ਹੀ ਜਾਂਦੀ ਆ। ਲੜੇ? ਓਕੇ। ਆਓ ਮਾਤਾ, ਮੂਲੀਆਂ ਲੈ ਕੇ ਆਏ ਆ। ਬਾਕੀ ਸਬਜ਼ੀ ਭਾਜੀ ਉੱਥੇ ਹੀ ਪੁੱਛੀ, ਉੱਥੇ ਵੀ ਉਹੀ ਰੇਟ ਆ ਜੋ ਆਪਣੇ ਇੱਥੇ ਰੇਟ ਆ। ਫੇਰ ਸੇਮ ਹੀ ਰੇਟ ਆ ਤਾਂ ਫੇਰ ਕੀ ਕਰਨਾ ਲੈ ਜਾ ਕੇ? ਤੇ ਇਸ ਕਰਕੇ ਫੇਰ ਕੱਲੀਆਂ ਮੂਲੀਆਂ ਹੀ ਅਸੀਂ ਲੈ ਕੇ ਆਏ। ਨਹੀਂ, ਮੈਂ ਨਹੀਂ ਪੀਣਾ।
ਮੈਨੂੰ ਸਿੰਪਲ ਪਾਣੀ ਏਦਾਂ ਹੀ ਦੇ ਦੇ ਫਿਲਟਰ ਦਾ ਹੀ।
ਤੇ 5:30 ਹੋ ਗਏ, ਮੈਂ ਚੱਲਾਂ ਦੁਕਾਨੇ ਹੈ, ਜਾ ਕੇ ਆਪਣਾ ਕੰਮ ਕਰਾਂ ਤੇ ਫਿਰ ਮੁੜ ਕੇ ਆਉਣਾ ਮੈਂ, ਠੀਕ ਆ?
ਵੀ ਹੋ ਚੱਲੇ ਆ ਹੁਣ ਤੇ ਇੱਧਰ ਮੈਂ ਆਪਣੇ ਲੱਗੀ ਸੀ ਸਕੂਲ ਦਾ ਕੰਮ ਕਰਨ ਤੇ ਦੀਦੀ ਦੇ ਮੰਮਾ ਲਾਂਦੇ ਪਏ ਕੱਪੜੇ ਦੀ ਤੈਅ।
ਤੈਅ ਵਾਲੀ ਇਹਨਾਂ ਕੱਪੜਿਆਂ ਦੀਆਂ।
ਹੋਰ ਤੇ ਨਾਲ ਅਸੀਂ ਦੇਖਣ ਲੱਗੇ ਟੀਵੀ।
ਸਬਜ਼ੀ ਬਣੀ ਪਈ ਆ, ਦਾਲ ਸਬਜ਼ੀ ਬਣਾਉਣੀ ਨਹੀਂ ਹੈਗੀ, ਬਸ ਰੋਟੀ ਲਾਉਣੀ ਆ।
ਹੋਰ ਚਾਵਲ ਪਏ ਆ? ਚਾਵਲ ਮੈਂ ਸਬਜ਼ੀ ਨਾਲ ਖਾ ਲੈਣੇ ਚਾਵਲ। ਹੋਰ
ਇਹ ਕਿੰਨੀ ਟੇਸਟੀ ਬਣੀ ਸਬਜ਼ੀ, ਬਹੁਤ ਸਵਾਦ ਬਣੀ।
ਤੇ
ਅੱਜ ਸਬਜ਼ੀ ਬਹੁਤ ਜ਼ਿਆਦਾ।
ਨਾਲ ਆਪਾਂ ਦੇਖਾਂਗੇ ਟੀਵੀ ਤੇ ਨਾਲ ਮੈਂ ਕਰੂੰਗੀ ਆਪਣਾ ਸਕੂਲ ਦਾ ਕੰਮ, ਕਿਉਂਕਿ ਮੈਂ ਸੈਟਰਡੇ ਨੂੰ ਛੁੱਟੀ ਕੀਤੀ ਸੀਗੀ।
ਤੂੰ ਕਹਿੰਦੀ ਸੀ ਨਾ ਮਸਾਲੇ ਵਾਲੀ ਬੈਂਗਣੀ।
ਹੈ ਮੰਮੀ, ਸੈਟਰਡੇ ਨੂੰ ਛੁੱਟੀ ਕੀਤੀ ਸੀ, ਇਸ ਕਰਕੇ ਮੈਂ ਕੰਮ ਕਰਨ ਲੱਗੀ।
ਆਹੋ।
ਚਲ ਠੀਕ।
ਜਿਹੜਾ ਰਹਿੰਦਾ ਹੈ ਕੰਮ ਫਟਾਫਟ।
ਹੋਰ ਲਾਉਂਦੇ ਹਾਂ ਫਿਰ।
ਲਓ ਜੀ, 7:45 ਆਪਾਂ ਆ ਗਏ ਘਰ, ਦੁਕਾਨ ਵਧਾਏ ਆ। ਹਾਂਜੀ ਮੋਟੀ, ਕਿੱਦਾਂ? ਕੀ ਕਰੀ ਜਾਨੀ?
ਬੈਗ ਤਾਂ ਚੱਕ ਕੇ ਰੱਖ ਦੇ ਪੁੱਤ।
ਕਿੱਦਾਂ ਬਾਲ ਬੂਲ ਖਿਲਾਰੇ ਹੋਏ ਤੂੰ ਆਪਣੇ, ਹੈਂ? ਹਾਂਜੀ, ਮੈਨੂੰ ਇਦਾਂ ਕਰੋ, ਡੋਲੂ ਤੋਂ ਦੁੱਧ ਲਿਆ ਕੇ ਦਵਾਂ ਫਿਰ ਤੁਹਾਨੂੰ, ਹੈਂ? ਖਤਮ ਹੋਇਆ ਨਾ? ਚਲੋ, ਬੈਠੇ ਹੋ? ਬਾਲ ਬੂਲ ਸਹੀ ਕਰ ਆਪਣੇ, ਚੱਲ। ਹਾਂਜੀ ਭਾਜੀ, ਕਿੱਦਾਂ?
ਵਧੀਆ।
ਸਭ ਸੁੱਤੇ ਹੋਏ ਸੀਗੇ ਅੱਜ। ਚਲਿਏ?
ਮੈਂ
ਆਇਆ ਨਾਲ, ਆਪਾਂ ਦੁੱਧ ਲੈ ਕੇ ਆ ਜਾਣਾ ਹੁਣੇ ਹੀ। ਲਿਆ ਡੋਲੂ, ਆਉਣ ਜਾਣੀ ਕਰਨਾ ਆਪਾਂ, ਧੋ ਕੇ ਲਿਆ। ਉਹ ਆਇਆ ਯਾਰ, ਚੱਲਦੇ ਆਂ। 5 ਮਿੰਟ ਲਾਉਣੇ ਆਪਾਂ, ਮਾਂ ਆਏ ਅਸੀਂ ਹੈਂ, ਦੁੱਧ ਲੈ ਕੇ। ਜੀ ਲਓ ਜੀ, ਵੱਜ ਗਏ 9 ਤੇ ਹੁਣ ਬਣ ਰਹੀਆਂ ਸਾਡੀ ਰੋਟੀ ਦੀ ਤਿਆਰੀ।
ਮੈਂ ਕਿਹਾ ਉਹਦੇ ਨਾਲ ਆਹ ਸਬਜ਼ੀ ਨਾਲ ਨਾ
ਪਰੌਂਠੀਆਂ। ਹਾਂ, ਬੈਂਗਣਾਂ ਦੀ ਸਬਜ਼ੀ, ਭਰਵੇਂ ਬੈਂਗਣ।
ਸਵਾਦ ਲੱਗਦੀ ਆ।
ਪਰੌਂਠੀ ਨਾਲ ਇਹਦੇ ਚਾਹ ਬਣਾਉਣੀ ਪੈਣੀ ਫਿਰ।
ਚਾਹ ਬਣਾਉਣੀ ਆ।
ਹਾਂ, ਚਾਹ ਦੇ ਨਾਲ ਤਾਂ ਮਜ਼ਾ ਆਣਾ ਫਿਰ ਉਦਾਂ ਦਾ ਫਿਰ।
ਚਾਹ ਬਣਾਉਣੀ।
ਕਿੰਨੀਆਂ ਕਿੰਨੀਆਂ ਕੁ ਬਣ ਗਈਆਂ?
ਹਲੇ ਤਾਂ ਮੈਂ ਦੋ ਹੀ ਬਣਾਈਆਂ ਆ।
ਓਕੇ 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 ਓਕੇ, ਚਲੋ ਆਇਓ, ਬਣਾ ਕੇ ਲੈ ਆਓ ਫਿਰ, ਅੰਦਰ ਦੇਖਦੇ ਕੀ ਕਰਦੇ ਸਾਰੇ ਜਣੇ। ਲਓ ਜੀ, ਇੱਧਰ ਬੈਠਾ ਆ ਵੀਡੀਓ ਐਡਿਟ। ਹਾਂਜੀ, ਕਿੱਦਾਂ ਮੋਟੀ? ਤੁਸੀਂ ਤਾਂ ਰੋਟੀ ਖਾ ਲਈ ਆ, ਅਸੀਂ ਪਰੌਂਠੀਆਂ ਖਾਣੀਆਂ।
ਖਾ ਲੋਗੇ?
ਹੈ?
ਖਾ ਲੋਗੇ?
ਕਿੱਦਾਂ ਕਿੱਦਾਂ ਕਿੱਦਾਂ?
ਖਾ ਲੋਗੇ?
ਨਹੀਂ, ਜਿੱਦਾਂ ਪਹਿਲਾਂ ਕਿੱਦਾਂ ਉਦਾਂ ਕਰਨਾ।
ਜੇ ਖਾ ਲੋਗੇ।
ਇਦਾਂ ਨਹੀਂ, ਮੂੰਹ ਪਰੇ ਕਰਕੇ ਆ, ਮੂੰਹ ਦੇ ਉੱਤੇ ਹੱਥ ਰੱਖ ਲਿਆ ਤੂੰ ਹੈ। ਚਲੋ ਠੀਕ ਆ ਜੀ, ਹੁਣ ਇੱਧਰ ਅਸੀਂ ਦੇਖਦੇ ਆਂ ਬਹਿ ਕੇ ਟੀਵੀ ਜਿੰਨੀ ਦੇਰ ਰੋਟੀ ਬਣਦੀ ਆ, ਫੇਰ ਮਿਲਦੇ ਆ ਜੀ। ਹਾਂਜੀ, ਲਓ ਜੀ, ਆ ਗਏ ਆ ਜੀ ਆਪਾਂ
ਦਹੀਂ ਲੈਣਾ ਮਾਸੀ?
ਪਰੌਂਠੀਆਂ। ਲਓ ਜੀ, ਮੋਟੀ ਨੇ ਖਾਣੀ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਮੈਂ ਨਹੀਂ ਲੈਣੀ, ਮਾੜਾ ਜਿਹਾ ਤਾਂ ਹੈਗਾ।
ਤੇ ਚਲੋ ਆਪਾਂ ਲੱਗੇ ਆ ਜੀ ਬੈਂਗਣਾਂ ਦੇ ਨਾਲ ਖਾਣ ਪੀਣ ਤੇ ਫਿਰ ਮਿਲਦੇ ਆ ਜੀ ਖਾ ਪੀ ਕੇ।
ਦੇ ਕੋਈ ਸਬਜ਼ੀ ਇੱਧਰ।
ਲਓ ਜੀ।
ਮੈਂ ਲੈਣਾ ਬਸ। ਬਸ ਬਸ। ਅਮ ਆ ਦਾਦੂ ਦੇ।
ਖਾਓ ਜੀ, ਖਾਓ।
ਮੈਂ ਚਾਹ ਲੈ ਲੈਣੀ।
ਹਾਂਜੀ, ਕਿੱਦਾਂ ਦੀਆਂ ਲੱਗੀਆਂ ਜੀ ਪਰੌਂਠੀਆਂ? ਚਾਹ ਬਣਾਈ ਨਾਲ? ਹਾਂ, ਚਾਹ ਦੇ ਨਾਲ ਖਾਣੀ ਯਾਰ, ਚਾਹ ਤਾਂ ਜ਼ਰੂਰੀ ਆ।
ਰੋਟੀ ਰੱਖ ਦਵਾਂਗੇ, ਰੁਕਣਾ।
ਜੀ ਲਓ ਜੀ, ਆਪਾਂ ਆ ਗਏ ਆ ਜੀ ਆਪਣੇ ਕਮਰੇ 'ਚ। ਟਾਈਮ ਹੋ ਗਿਆ 9:30, 9:45 ਹੋ ਚੱਲਿਆ ਜੀ ਤੇ ਆਪਾਂ ਹੁਣ ਕਰਦੇ ਆ ਇੱਥੇ ਬਲੌਗ the and, ਲੱਗੇ ਆ ਟੀਵੀ ਦੇਖਣ। ਤੇ ਅੱਜ ਬਲੌਗ ਛੋਟਾ ਹੀ ਬਣਿਆ, ਅੱਜ ਕੋਈ ਖਾਸ ਕੁਝ ਹੋਇਆ ਵੀ ਨਹੀਂਗਾ, ਠੀਕ ਹੈ ਨਾ, ਕਿਉਂਕਿ ਬਸ ਬੋਰਿੰਗ ਜਿਹਾ ਦਿਨ ਹੀ ਰਿਹਾ ਅੱਜ ਵੈਸੇ। ਚਲੋ, ਦਿਨ ਬਹੁਤ ਬੋਰਿੰਗ ਰਿਹਾ ਅੱਜ ਵੈਸੇ। ਚਲੋ ਕਰੋ blog the and.
Like, share, comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਓਕੇ ਜੀ।
ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.